ਸੰਗਤ ਜੀ, ਹੁਣ ਸ਼ੇਰ ਸਿੰਘ ਦੀ ਉਮਰ 7 ਕੁ ਸਾਲ ਦੀ ਹੋਈ ਆ ਤੇ ਇਹਦਾ ਪਿਤਾ ਸਰਦਾਰ ਟਹਿਲ ਸਿੰਘ ਸੰਗਰਹਿਣੀ ਦੀ ਬਿਮਾਰੀ ਦੇ ਨਾਲ ਇਹ ਵੀ ਸੰਸਾਰ ਤੋਂ ਰੁਖਸਤ ਹੋ ਗਿਆ। ਕਿਉਂਕਿ ਸੰਗਤ ਜੀ, ਜਿਹੜੇ ਸਾਹ ਨਾ ਜੀ ਸਾਹ, ਇਹ ਜਿੰਨੇ ਸਾਨੂੰ ਮਿਲੇ ਨੇ, ਇਹਨਾਂ ਚੋਂ ਰਾਈ ਮਾਤਰ ਵੀ ਨਾ ਵਧਣੇ ਨਾ ਘਟਣੇ ਨੇ। ਗੁਰੂ ਕੀ ਬਾਣੀ ਦਾ ਬਚਨ ਆ, ਗਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲ ਸਾਰ। ਇੱਕ ਤਿਲ ਮਾਤਰ ਵੀ ਇਹ ਨਾ ਵਧਾਏ ਜਾ ਸਕਦੇ ਨੇ, ਨਾ ਘਟਾਏ ਜਾ ਸਕਦੇ ਨੇ।